ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਉੱਤੇ ਪਰਚਾ ਦਰਜ ਹੋਇਆ। ਦੱਸ ਦਈਏ ਕਿ ਇਸ ਪਰਚੇ ਦੇ ਪਿੱਛੇ ਇੱਕ ਵਾਇਰਲ ਵੀਡੀਓ ਆ। ਦੱਸ ਦਈਏ ਪਿਛਲੇ ਦਿਨੀ ਮਜੀਠੀਆ ਦੇ ਮਾਮਲੇ ਦੇ ਉੱਪਰ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਵੀਡੀਓ ਵਾਇਰਲ ਹੁੰਦੀ ਦਿਖਾਈ ਦੇ ਰਹੀ ਸੀ, ਜਿਸ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਐਕਸ਼ਨ ਲਿਆ ਗਿਆ। ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਸੈਕਟਰ ਤਿੰਨ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਆ। ਦੱਸ ਦਈਏ ਕਿ ਚੰਡੀਗੜ੍ਹ ਸੈਕਟਰ ਤਿੰਨ ਦੇ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ। ਬੀ ਐਨ ਐਸ ਦੋ ਹਜ਼ਾਰ ਤੇਈ ਦੇ ਸੈਕਸ਼ਨ ਤਿੰਨ ਸੌ ਛੱਤੀ ਚਾਰ ਅਤੇ ਤਿੰਨ ਸੌ ਛਪੰਜਾ ਇਕਾਹਠ ਓਬਲੀਕ ਦੋ ਦੇ ਤਹਿਤ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਇਸ ਐਫ ਆਈ ਆਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਨਾਮ ਜੁੜਿਆ ਹੋਇਆ। ਦੱਸ ਦਈਏ ਇੱਥੇ ਜਿਹੜੇ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਐਫ ਆਈ ਆਰ ਦੇ ਵਿੱਚ ਖੁੱਲੀ ਜਾਂਚ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਐਫ ਆਈ ਆਰ ਦੇ ਵਿੱਚ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਮ ਵੀ ਸ਼ਾਮਲ ਕੀਤਾ ਜਾ ਸਕਦਾ ਤੇ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਦਾ ਨਾਮ ਵੀ ਸਾਹਮਣੇ ਆ ਸਕਦਾ, ਕਿਉਂਕਿ ਐਲਓਪੀ ਨੇਤਾ ਦੇ ਵੱਲੋਂ ਸ਼ਿਕਾਇਤ ਦੇ ਵਿੱਚ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਮ ਵੀ ਸ਼ਾਮਲ ਕੀਤਾ ਗਿਆ ਸੀ ਤੇ ਸਾਬਕਾ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਦਾ ਵੀ ਨਾਮ ਜਿਹੜਾ ਇਸ ਪਰਚੇ ਦੇ ਵਿੱਚ ਸ਼ਾਮਲ, ਜਿਹੜਾ ਸ਼ਿਕਾਇਤ ਆ ਉਸ ਦੇ ਵਿੱਚ ਸ਼ਾਮਲ ਸੀ। ਪਰਚੇ ਦੇ ਵਿੱਚ ਫਿਲਹਾਲ ਦੋ ਨਾਮ ਸ਼ਾਮਲ ਕੀਤੇ ਗਏ ਨੇ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਤਾਂ ਇਸ ਤੇ ਜਿਹੜੇ ਵੱਡੇ ਇਲਜ਼ਾਮ ਨੇ ਉਹ ਐਲਓਪੀ ਨੇਤਾ ਦੇ ਵੱਲੋਂ ਲਗਾਏ ਗਏ ਨੇ।
ਪਹਿਲੇ ਇੱਕ ਮਿੰਟ, ਕੋਟਲੀ ਸਾਹਿਬ ਆਓ, ਕੋਈ ਗੱਲ। ਸਾਰਿਆਂ ਨੂੰ ਪਹਿਲੇ ਮੈਂ ਇਤਲਾਹ ਦੇਣਾ ਚਾਹੁੰਦਾ ਕਿ ਜਿਹੜੀ ਮੇਰੀ ਇਹਨਾਂ ਨੇ ਫਰਜ਼ੀ ਵੀਡੀਓ ਜਿਹੜੀ ਹੈ ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ, ਉਹਦੀ ਮੈਂ ਰਿਟਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ ਤਿੰਨ 'ਚ ਕੀਤੀ ਸੀ। ਅੱਜ ਸਵੇਰੇ ਤਕਰੀਬਨ ਨੌਂ ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ, ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ ਅਰੋੜਾ ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ ਜੀ। ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ, ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਵੀਹ ਸੌ ਤੇਈ ਦੇ ਵਿੱਚ ਸੈਕਸ਼ਨ ਤਿੰਨ ਸੌ ਛੱਤੀ ਚਾਰ, ਦੂਸਰੀ ਦਫਾ ਤਿੰਨ ਸੌ ਛਪੰਜਾ, ਤੀਸਰੀ ਦਫਾ ਹੈ ਇਕਾਹਠ ਓਬਲੀਕ ਦੋ। ਸੋ ਕੇਸ ਰਜਿਸਟਰ ਕਰ ਦਿੱਤਾ, ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਂ ਦਿੱਤਾ ਤੇ ਕੇਜਰੀਵਾਲ ਦਾ ਵੀ ਦਿੱਤਾ।
ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਦੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਤੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ ਤਿੰਨ ਸਾਲ ਤੱਕ ਉਹਦੇ ਚ ਕੈਦ ਹੈ। ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ। ਨੰਬਰ ਦੋ, ਕੁਲਤਾਰ ਸਿੰਘ ਸੰਧਵਾਂ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ, ਸਾਨੂੰ ਬਹੁਤ ਅਫਸੋਸ ਹੈ, ਟੋਟਲੀ ਪੱਖਪਾਤੀ। ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਵਕੂਫ ਬਣਾਇਆ, ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ। ਮੇਰੇ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ 'ਚ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ 'ਚ ਇਹਨਾਂ ਨੇ ਲਾਏ। ਇੱਕ ਕਰੋੜ ਰੁਪਏ ਦਾ ਖਰਚਾ ਆਇਆ ਪੂਰੇ ਦਿਨ ਦਾ, ਗਿਆਰਾਂ ਮਿੰਟ ਸੈਸ਼ਨ ਚੱਲਿਆ, ਐਵਰੇਜ ਤਕਰੀਬਨ ਦਸ ਲੱਖ ਰੁਪਈਆ ਪਰ ਮਿੰਟ ਜਾਂ ਨੌਂ ਪੁਆਇੰਟ ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ, ਓਬਿਚਰੀਜ਼ ਤੋਂ ਇਲਾਵਾ ਕੁਝ ਨਹੀਂ। ਨੰਬਰ ਦੋ, ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਹੈ, ਕੱਲ ਜਿਹੜੇ ਸੰਜੇ ਵਰਮਾ ਸਾਹਿਬ, ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਹਰ ਦੇ, ਉਹਨਾਂ ਦੇ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਜਦੋਂ ਇੱਥੇ ਓਬਿਚਰੀਜ਼ ਪੇਸ਼ ਹੋ ਰਹੀਆਂ ਸੀ, ਉਸ ਟਾਈਮ ਅਸੀਂ ਵੀ ਮੰਗ ਕੀਤੀ, ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਰਧਾਂਜਲੀਆਂ 'ਚ ਰੱਖਿਆ ਜਾਏ। ਰੱਖਿਆ ਗਿਆ। ਸਪੀਕਰ ਸਾਹਿਬ ਨੇ ਖੜੇ ਹੋ ਕੇ ਸਰਾਹਨਾ ਕੀਤੀ ਪੰਜਾਬ ਪੁਲਿਸ ਦੀ ਕਿ ਉੱਥੇ ਇਹਨਾਂ ਨੇ ਐਨਕਾਊਂਟਰ ਕੀਤਾ। ਐਨਕਾਊਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਏਡੀਜੀਪੀ, ਡੀਆਈਜੀ, ਐਸਐਸਪੀ ਸਾਰੇ ਇਕੱਠੇ ਹੋਏ, ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਕੀਤੀ। ਇਹਨਾਂ ਨੇ ਦੱਸਿਆ ਦੋ ਬੰਦੇ ਅਸੀਂ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਨੇ ਤੇ ਦੋਨੋਂ ਹੀ ਬਾਲਮੀਕ ਪਰਿਵਾਰਾਂ ਨਾਲ ਤਾਲੁਕ ਰੱਖਦੇ, ਦਲਿਤ ਭਾਈਚਾਰੇ ਨਾਲ ਤਾਲੁਕ ਰੱਖਦੇ ਨੇ, ਕਿ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਕੋਲ ਅਸੀਂ ਪੁੱਛਗਿੱਛ ਕਰ ਰਹੇ। ਵਿਦਇਨ ਹਾਫ ਐਨ ਆਵਰ, ਅੱਧੇ ਘੰਟੇ ਬਾਅਦ ਇਨਫੋਰਮੇਸ਼ਨ ਆ ਗਈ, ਐਨਕਾਊਂਟਰ ਕਰ ਦਿੱਤਾ ਗਿਆ। ਉਸ ਐਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਹੈ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤੀ। ਉਹਦਾ ਮਤਲਬ ਸਪੀਕਰ ਨੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲਾਂ ਸਪੀਕਰ ਨੂੰ ਮਿਸਲੀਡ ਕੀਤਾ। ਇਹਦੀ ਅਸਲੀਅਤ ਇਹ ਲੱਭੀ। ਹੁਣ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ, ਇਹ ਗੱਲ ਕਹਿਤੀ ਕਿ ਜੀ ਅਸੀਂ ਐਨਕਾਊਂਟਰ ਨਹੀਂ ਕੀਤਾ, ਅਸੀਂ ਵੈਪਨਸ ਦੀ ਰਿਕਵਰੀ ਵਾਸਤੇ ਇਹਨਾਂ ਨੂੰ ਇੱਕ
ਪੰਜ ਪੀਰ ਟਿੱਬੇ ਤੇ ਲੈ ਕੇ ਗਏ।
ਪੰਜ ਪੀਰ ਟਿੱਬਾ ਹੈ ਮਲੋਟ ਰੋਡ ਤੇ, ਅਸੀਂ ਉੱਥੇ ਲੈ ਕੇ ਜਾ ਰਹੇ ਸੀ। ਜਦੋਂ ਅਸੀਂ ਉੱਥੇ ਪਹੁੰਚਨੇ ਆ, ਕੁਝ ਅਣਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ, ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਜਦੋਂ ਪੁਲਿਸ ਹਿਰਾਸਤ ਵਿੱਚ ਸਨ, ਜਦੋਂ ਘੱਟ ਤੋਂ ਘੱਟ ਕੋਈ ਚਾਲੀ ਪੰਜਾਹ ਪੁਲਿਸ ਦੇ ਬੰਦੇ ਲੈ ਕੇ ਗਏ ਨੇ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕੱਟਾ, ਉਹਦੇ ਨਾਲ ਮਾਰਿਆ ਗਿਆ ਤੇ ਇਹਨਾਂ ਕੋਲ ਸਾਰਿਆਂ ਕੋਲ ਏ ਕੇ ਸੰਤਾਲੀ ਤੋਂ ਲੈ ਕੇ ਸਾਰੇ ਸਫਿਸਟੀਕੇਟਿਡ ਵੈਪਨ ਹੈ।
ਉਹ ਸੀਤੋ ਰੋਡ ਨੂੰ ਭੱਜ ਜਾਂਦੇ ਨੇ, ਇਹ ਮਲੋਟ ਰੋਡ ਤੇ ਲੱਭਦੇ ਫਿਰਦੇ ਨੇ। ਅਜੇ ਝਾੜੀਆਂ ਚੋਂ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ। ਇਹ ਪੰਜਾਬ ਪੁਲਿਸ ਦੀ ਸਟੋਰੀ ਹੈ। ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਨੇ ਮੰਗ ਕੀਤੀ ਕਿ ਦੱਸੋ ਇਹ ਸੈਸ਼ਨ ਦਾ ਫਾਇਦਾ ਕੀ ਹੈ ਜੇ ਇਹਦੇ ਵਿੱਚ ਕੁਐਸਚਨ ਆਵਰ ਹੈ ਨਹੀਂ, ਜੇ ਇਹਦੇ ਵਿੱਚ ਜ਼ੀਰੋ ਆਵਰ ਹੈ ਨਹੀਂ, ਜੇ ਇਹਦੇ ਵਿੱਚ ਲਾਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ। ਹਰ ਆਦਮੀ ਨੂੰ ਪੰਜਾਬ ਦੇ ਬਾਹਰ, ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਨੇ, ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਫਿਰੌਤੀਆਂ ਦੀਆਂ ਚਿੱਠੀਆਂ ਤੇ ਫੋਨ ਨਹੀਂ ਆ ਰਹੇ। ਸ਼ਰੇਆਮ ਹਰ ਰੋਜ਼ ਕੋ ਵੱਡੇ ਪੈਮਾਨੇ ਤੇ ਕਤਲ ਹੋ ਰਹੇ ਨੇ, ਵੈਪਨਸ ਦੀ ਰਿਕਵਰੀ ਹੋ ਰਹੀ ਹੈ। ਤੋ ਅੱਜ ਸਾਨੂੰ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ। ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ। ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਹੈ। ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹੁੰਦੇ। ਅੱਜ ਇਹ ਖਬਰ ਵੀ ਹੈ ਇੱਕ ਅਖਬਾਰ 'ਚ ਕਿ ਜੈਨ ਨੇ ਕੱਲ੍ਹ, ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੀ, ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ, ਇਹ ਨਾ ਹੋਏ, ਕਿਉਂਕਿ ਗਰਮਾਡਾ ਦੀ ਕੱਲ੍ਹ ਖਬਰ ਲੱਗੀ ਸੀ ਅਠਾਰਾਂ ਹਜ਼ਾਰ ਐਪਲੀਕੈਂਟਸ ਚੋਂ ਕੱਲੇ ਅੱਠ ਕੇ ਨੌਂ ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ ਅਠਾਰਾਂ ਹਜ਼ਾਰ ਵਿੱਚ। ਕੋਈ ਬੰਦਾ ਪਿੰਡੋਂ ਪਿੰਡ ਬਾਈਕਾਟ ਸ਼ੁਰੂ ਹੋ ਗਿਆ। ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਦੀ। ਜਦੋਂ ਇਹ ਗੱਲ ਹੋ ਰਹੀ ਸੀ, ਇਹਨੇ ਸਾਡੀ ਪਾਰਟੀ ਦਾ ਇਲਜ਼ਾਮ ਲਗਾਇਆ ਕਿ ਤੁਹਾਡਾ ਤਅੱਲੁਕ ਗੈਂਗਸਟਰਸ ਨਾਲ। ਮੈਂ ਅੱਜ ਹਰਪਾਲ ਨੂੰ ਪੁੱਛਣਾ ਚਾਹੁੰਦਾ, ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਕਚਹਿਰੀ ਇੱਥੇ ਹੈ ਨਹੀਂ। ਬਿਯੋਂਡ ਡਾਊਟ ਸਿਟਿੰਗ ਇੱਕ ਡੀਜੀਪੀ ਨੇ ਲਿਫਾਫੇ 'ਚ ਬੰਦ ਕਰਕੇ ਨਾਂ ਦਿੱਤਾ ਕਿ ਏਜੀਟੀਐਫ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ, ਜਿਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ, ਉਹਨਾਂ ਨੂੰ ਫੜਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਰੋਕਣੀਆਂ ਨੇ, ਉਹਨਾਂ ਦੇ ਹੈੱਡ ਨੇ ਮੋਹਾਲੀ ਦੀ ਕਚਹਿਰੀ ਚੋਂ ਸੀਆਈਏ ਖਰੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਤਾਂ ਸਵਾ ਘੰਟੇ ਦੀ ਇੰਟਰਵਿਊ ਕਰਾਈ। ਦੂਸਰੀ ਗੱਲ, ਜਦੋਂ ਜਲੰਧਰ ਵੈਸਟ ਦੀ ਇਲੈਕਸ਼ਨ ਹੋ ਰਹੀ ਸੀ, ਇੱਕ ਨੋਨ ਗੈਂਗਸਟਰ ਹੈ, ਸ਼ਾਇਦ ਤੁਹਾਨੂੰ ਨਾ ਪਤਾ ਹੋਏ ਉਹਦਾ, ਕੋਈ ਪਟਿਆਲੇ ਦਾ ਇੱਕ ਗੈਂਗਸਟਰ ਸੀ, ਉਹਨੇ ਤਿੰਨ ਕਤਲ ਜਲੰਧਰ ਵੈਸਟ ਦੇ ਵਿੱਚ ਪਹਿਲੇ ਕੀਤੇ ਸੀ। ਪਟਿਆਲੇ ਜੇਲ੍ਹ ਚੋਂ ਲਿਆ ਕੇ ਜਲੰਧਰ ਉਹਦਾ ਇਸਤੇਮਾਲ ਕੀਤਾ ਗਿਆ, ਲੋਕਾਂ ਵਿੱਚ ਦਹਿਸ਼ਤ ਫੈਲਾਈ ਗਈ। ਡੇਰਾ ਬਾਬਾ ਨਾਨਕ, ਉਹ ਵੀ ਬਾਈ ਇਲੈਕਸ਼ਨ ਸੀ, ਡੇਰਾ ਬਾਬਾ ਨਾਨਕ ਵੀ ਬਾਈ ਇਲੈਕਸ਼ਨ 'ਚ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ, ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ, ਸ਼ਰੇਆਮ ਕੀਤਾ ਗਿਆ, ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ। ਤੇ ਸਾਨੂੰ ਖਦਸ਼ਾ ਆਉਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ ਜਿੱਥੇ ਬਾਈ ਇਲੈਕਸ਼ਨਾਂ ਨੇ, ਉੱਥੇ ਵੀ ਗੈਂਗਸਟਰਸ ਦਾ ਇਸਤੇਮਾਲ ਕਰਨ। ਵੇਖੋ, ਅੱਜ ਵਕਤ ਮੰਗਣ ਦੇ ਬਾਵਜੂਦ ਵੀ ਸਾਡਾ ਇਨਹੈਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ, ਉਹ ਇਸ ਸਪੀਕਰ ਨੇ ਖੋਇਆ।
ਤੁਹਾਡਾ ਨਾਂ ਲੈਂਦਾ ਸੀ।
ਬਿਲਕੁਲ, ਚੀਮੇ ਨੇ ਸਾਡਾ ਨਾਂ ਲਿਆ, ਸੋ ਮੇਰਾ ਫਰਜ਼ ਸੀ ਐਜ਼ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਦੇਣ। ਕੋਈ ਮਾਈਕ ਔਨ ਨਹੀਂ ਕਰ ਰਿਹਾ, ਕੋਈ ਸਵਾਲਾਂ ਦਾ ਵਕਤ ਹੈ ਨਹੀਂ, ਕੁਐਸਚਨਸ ਦਾ, ਕੋਈ ਜ਼ੀਰੋ ਆਵਰ ਦਾ ਟਾਈਮ ਹੈ ਨਹੀਂ। ਤੋ ਇਸ ਗੱਲ ਕਰ
ਮਾਈਕ ਦੀ ਮਜਬੂਰੀ ਆ, ਉਹ
ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ। ਅਸੀਂ ਫੇਰ ਵਿਧਾਨ ਸਭਾ ਜਾਵਾਂਗੇ, ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ। ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ। ਪਹਿਲੀ ਵਾਰ ਪਚੱਤਰ ਸਾਲਾਂ 'ਚ ਹੋਇਆ, ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਝੂਠ ਬੋਲਣ ਦਾ, ਡਾਕਟਰੇਟ ਕਰਨ ਦਾ ਫਰਜ਼ੀ, ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ, ਜਾਲਸਾਜ਼ੀ ਦਾ ਜਿਹੜਾ ਇਹ ਲੱਗਾ, ਉਹਦੇ ਵਿੱਚ ਇਹਨਾਂ ਦੋਨਾਂ ਤੇ ਕੇਸ ਰਜਿਸਟਰ ਕੀਤੇ ਗਏ ਨੇ। ਅਜੇ ਕਈਆਂ ਤੇ ਹੋਰ ਹੋਣੇ ਨੇ ਇਹਨਾਂ ਵਿੱਚੋਂ। ਸੋ ਇੰਨਾ ਹੀ ਕਹਿੰਦਾ ਹੋਇਆ ਸੀ।
ਤੁਹਾਨੂੰ ਚੰਡੀਗੜ੍ਹ ਪੁਲਿਸ ਚੰਡੀਗੜ੍ਹ ਪੁਲਿਸ ਨੇ ਕੁਝ ਕਿਹਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜੇ
ਨਹੀਂ, ਇਹ ਤੇ ਉਹਨਾਂ ਨੂੰ ਪਤਾ ਹੋਏ ਜੀ। ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ, ਇਸ ਤੋਂ ਬਾਅਦ ਪਤਾ ਕਰਾਂਗੇ।
ਸਾਰਿਆਂ ਦੇ ਪਰਚਾ ਦਰਜ ਹੋ ਗਿਆ ਜਾਂ ਸਿਰਫ?
ਨਹੀਂ, ਦੋ ਤੇ ਅਜੇ ਹੋਇਆ, ਬਾਕੀ ਇਨਵੈਸਟੀਗੇਸ਼ਨ ਔਨ ਹੈ, ਜਿਹਦੇ ਵਿੱਚ ਭਗਵੰਤ ਦਾ ਨਾਮ ਹੀ ਹੈ ਤੇ ਕੇਜਰੀਵਾਲ ਦਾ, ਤੇ ਸਾਨੂੰ ਪੂਰਨ ਆਸ ਹੈ ਕਿ ਇਹਨਾਂ ਤੇ ਵੀ ਜ਼ਰੂਰ ਹੋਏਗਾ। Thank you ਜੀ।